ਨਿਕਟੀ ਹੋਏ ਦਿਖਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਉਹ ਨਿਕਟੀ ਹੋਏ ਦਿਖਾਵੇ, ਨਿਕਟੀ ਹੋਏ ਦਿਖਾਵੇ, ਨਿਕਟੀ ਹੋਏ ਦਿਖਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਸੇਵਕ ਕੋ ਨਿਕਟੀ ਹੋਏ ਦਿਖਾਵੇ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਸਾਰੀ ਉਮਰ ਸੁਣੀਆਂ ਇਹੋ ਕਥਾ ਬਹਿ ਬਹਿ, ਪੜ੍ਹੇ ਗ੍ਰੰਥ ਤੇ ਖੋਜ ਪੁਰਾਨ ਡਿਠੇ। ਬਣੀ ਬੀੜ ਜਿੱਥੇ ਕਿਸੇ ਯਾਦ ਕੀਤਾ, ਉੱਥੇ ਬੌੜਿਆ ਇਹੋ ਬਿਆਨ ਡਿਠੇ। ਜਿੱਥੇ ਪੀੜਾ ਪਈ ਸਿੱਖ ਨੂੰ, ਸੇਵਕ ਨੂੰ, ਕਿਸੇ ਪਿਆਰੇ ਨੂੰ, ਤੇ ਉਸਨੇ ਪੁਕਾਰਿਆ ਤਾਂ ਗੁਰੂ ਦਾ ਬਿਰਦ ਹੈ ਉੱਥੇ ਪਹੁੰਚਣਾ, ਸੇਵਕ ਦੀ ਪੈਜ ਰੱਖਣੀ। ਜੈ ਜੈ ਕਾਜ ਕਿਰਤ ਸੇਵਕ ਕੀ, ਤਹਾਂ ਤਹਾਂ ਉਠ ਧਾਵੈ। ਸੇਵਕ ਦੇ ਕਾਜ ਨੂੰ ਜਿੱਥੇ ਕਿੱਥੇ ਲੋੜ ਪਈ ਗੁਰੂ ਬਹੁੜਿਆ। ਇਹ ਵਡਿਆਈ ਹੈ ਗੁਰੂ ਕੀ, ਇਹ ਮਹਿਮਾ ਹੈ ਗੁਰੂ ਦੀ ਕਿ ਆਪਣੇ ਸਿੱਖ ਦੀ ਕਿਤੇ ਕੰਡ ਨਹੀਂ ਲੱਗਣ ਦੇਣੀ।
ਮਜਲਿਸ ਵਿੱਚ ਰੋਜ਼ ਇਹ ਵਿਚਾਰਾਂ ਹੁੰਦੀਆਂ ਸਨ ਵੀ ਗੁਰੂ ਨੂੰ ਕਿਵੇਂ ਪਕੜੀਏ, ਗੁਰੂ ਪਕੜਿਆ ਨਹੀਂ ਜਾਂਦਾ। ਜਦ ਵੀ ਗੁਰੂ ਨੂੰ ਪਕੜਨ ਦਾ ਯਤਨ ਕੀਤਾ, ਮੂੰਹ ਦੀ ਖਾਧੀ, ਕੋਈ ਪੇਸ਼ ਨਾ ਗਈ। ਕੋਈ ਜੁਗਤ ਸੋਚੋ ਭਾਈ, ਤਾਂ ਜੁਗਤ ਇਹ ਵਿਚਾਰੀ ਕਿ ਦੇਵੀ ਚੰਦ ਨੂੰ ਗੁਰੂ ਕੇ ਦਰਬਾਰ ਭੇਜੀਏ, ਜਾਵੇ ਸ਼ਰਧਾਲੂ ਬਣ ਕੇ, ਸਰਧਾ ਦਾ ਚੋਲਾ ਪਹਿਨ ਕੇ, ਪਰ ਇਹ ਚੋਲਾ ਹੋਵੇ ਵਿਖਾਵੇ ਦਾ, ਉੱਤੋਂ ਰੱਖੇ ਸਰਧਾ ਤੇ ਵਿੱਚੋਂ ਲਵੇ ਭੇਤ। ਦੇਵੀ ਚੰਦ ਨੂੰ ਜਿਸ ਵੇਲੇ ਭੇਜਿਆ, ਆਇਆ ਤਾਂ ਸੀ ਸਰਧਾ ਵਿਖਾਲੇ ਦੀ ਕਰਕੇ, ਪਰ ਗੁਰੂ ਕੇ ਦਰਬਾਰ ਰਹਿੰਦਿਆਂ ਉਹ ਸਰਧਾ ਸੱਚਮੁੱਚ ਦੀ ਹੋ ਗਈ। ਤੋ ਦੇਵੀ ਚੰਦ ਨੇ ਬੇਨਤੀ ਕੀਤੀ, ਰਾਜਿਆਂ ਦੀ ਸਭਾ ਵਿੱਚ ਰਿਪੋਰਟ ਜਿਹੜੀ ਲਿਆਂਦੀ ਸੀ ਉਹ ਦਿੱਤੀ ਤੇ ਗੁਰੂ ਦਾ ਸਾਰਾ ਭੇਤ ਦੱਸਿਆ ਕਿਸ ਤਰ੍ਹਾਂ। ਅਰਜ਼ ਕਰਾਂ ਮਹਾਰਾਜ ਮੈਂ, ਅਰਜ਼ ਕਰਾਂ ਮਹਾਰਾਜ ਮੈਂ, ਕੁਛ ਸਮਝ ਨਾ ਆਵੇ ਬਾਤ, ਬੰਦੇ ਤੇ ਮਹਾਰਾਜ ਦਾ ਫਰਕ ਦਿਨੇ ਅਰ ਰਾਤ। ਜਿਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਪਏ ਕਰਦੇ, ਇਸ ਤੋਂ ਮਾਲੂਮ ਹੁੰਦਾ ਹੈ ਕਿ ਤੁਸੀਂ ਗੁਰੂ ਨੂੰ ਆਪਣੇ ਵਰਗਾ ਸਮਝਦੇ ਹੋ ਜਾਂ ਆਪ ਨੂੰ ਗੁਰੂ ਬਰਾਬਰ ਮੰਨਦੇ ਹੋ। ਝੂਠੀ ਬਾਤ ਹੈ। ਤੁਸੀਂ ਬੰਦੇ, ਉਹ ਸੱਚਾ ਪਾਤਸ਼ਾਹ, ਉਹ ਦੀਨ ਦੁਨੀ ਦਾ ਮਾਲਿਕ, ਉਸ ਦਾ ਹੁਕਮ ਤਿੰਨਾਂ ਲੋਕਾਂ ਵਿੱਚ ਚੱਲਦਾ ਹੈ। ਤੇ ਤੁਸੀਂ ਤਾਂ ਕਰਮਾਂ ਦੇ ਬੱਧੇ ਜਾਲ ਵਿੱਚ ਫਸੇ ਇੱਕ ਤੁੱਛ ਜੀਵ, ਗੁਰੂ ਦਾ ਕੀ ਮੁਕਾਬਲਾ ਕਰੋਗੇ? ਇਸ ਵਾਸਤੇ ਮਹਾਰਾਜ ਮੈਂ ਇੱਕ ਬੇਨਤੀ ਕਰਦਾ ਹਾਂ। ਭੀਮ ਚੰਦ ਰਾਜੇ ਨੂੰ ਦੇਵੀ ਚੰਦ ਕਹਿ ਰਿਹਾ, ਅਰਜ਼ ਕਰਾਂ ਮਹਾਰਾਜ ਮੈਂ,
ਅਰਜ਼ ਕਰਾਂ ਮਹਾਰਾਜ ਮੈਂ,
ਕੁਛ ਸਮਝ ਨ ਆਵੇ ਬਾਤ,
ਬੰਦੇ ਤੇ ਮਹਾਰਾਜ ਦਾ।
ਫਰਕ ਦਿਨੇ ਅਰ ਰਾਤ। ਜੋ ਹੈ ਗੁਰੂ ਗੋਬਿੰਦ ਸਿੰਘ, ਉਹ ਰੱਖਦਾ ਗੁਰੂ ਸਫਾਤ, ਫੇਰ ਕਿਸੇ ਦਾ ਕਦਰ ਕੀ ਜੋ ਉਸ ਵੱਲ ਪਾਵੇ ਝਾਤ। ਐਸੀ ਝਾਤ ਜਿਸ ਤਰ੍ਹਾਂ ਦੀ ਤੁਸੀਂ ਪਾ ਰਹੇ ਹੋ, ਕਿਸੇ ਦੀ ਜਾ ਨਹੀਂ, ਕਿਸੇ ਦੀ ਜੁਰਤ ਨਹੀਂ। ਉਹ ਗੁਰੂ ਹੈ, ਗੁਰੂ ਦੀਆਂ ਸਿਫਤਾਂ ਉਸ ਵਿੱਚ ਹਨ। ਇੱਕ ਇੱਕ ਸਿਫਤ ਦਾ ਮੈਂ ਮੁੱਲ ਨਹੀਂ ਪਾ ਸਕਦਾ, ਮੈਂ ਕੀਮਤ ਨਹੀਂ ਕਹਿ ਸਕਦਾ, ਮੈਂ ਉਸ ਦੀ ਉਪਮਾ ਸੰਪੂਰਨ ਕਰ ਨਹੀਂ ਸਕਦਾ, ਕਿਉਂਕਿ ਜਿਸ ਤਰ੍ਹਾਂ ਮੈਂ ਗੁਰੂ ਨੂੰ ਨੇੜਿਓਂ ਹੋ ਕੇ ਦੇਖਿਆ, ਮੇਰਾ ਜੀ ਕਰਦਾ ਇੱਕ ਵਾਰੀ ਤੁਸੀਂ ਦੇਖ ਲਓ, ਤੁਹਾਨੂੰ ਪਤਾ ਲੱਗ ਜਾਏਗਾ ਗੁਰੂ ਔਰ ਸਾਡੇ ਵਿੱਚ ਕੀ ਫਰਕ ਹੈ। ਅਸੀਂ ਬਖਸ਼ਾਵਣ ਵਾਲੇ ਹਾਂ, ਉਹ ਬਖਸ਼ਣ ਵਾਲੇ। ਬੜਾ ਗੁੱਸੇ ਵਿੱਚ ਆਇਆ ਭੀਮ ਚੰਦ ਰਾਜਾ ਕੈਲੂਰ ਦਾ। 22 ਧਾਰ ਦੇ ਰਾਜੇ ਸਾਰੇ ਇਕੱਠੇ ਸਨ, ਸਭ ਔਰੰਗਜ਼ੇਬ ਨੂੰ ਸਲਾਮਾਂ ਕਰਦੇ ਸਨ, ਟਕੇ ਵਰਦੇ ਸਨ, ਇਥੋਂ ਤੱਕ ਕਿ ਆਪਣੀਆਂ ਬਹੂ ਬੇਟੀਆਂ ਵੀ ਉਸਦੇ ਪੇਸ਼ ਕਰਦੇ ਸਨ। ਕਿਸੇ ਤਰ੍ਹਾਂ ਬਾਦਸ਼ਾਹ ਦੀ ਖੁਸ਼ਨੂਦੀ ਰਹੇ ਤੇ ਸਾਡੀਆਂ ਰਿਆਸਤਾਂ ਕਾਇਮ ਰਹਿਣ। ਤੇ ਕਲਗੀਧਰ ਪਾਤਸ਼ਾਹ ਨੇ ਆਖਿਆ, ਇੱਕ ਵਾਹਿਗੁਰੂ ਬਿਨਾਂ ਕਿਸੇ ਨੂੰ ਨਾ ਚੁੱਕੋ, ਕੋਈ ਸੰਸਾਰ ਵਿੱਚ ਉਸ ਬਿਨਾਂ ਦਾਤਾ ਨਹੀਂ, ਜੇ ਉਹ ਇੱਕੋ ਦਾਤਾ ਹੈ, ਉਸ ਨਾਲ ਬਣ ਆਵੇ ਭਾਈ ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਏ। ਇਹ ਗੱਲ ਇਹਨਾਂ ਨੂੰ ਜਚੀ ਨਾ, ਇਸ ਵਾਸਤੇ ਸੋਚਾਂ ਸੋਚਦੇ ਹਨ ਗੁਰੂ ਗੋਬਿੰਦ ਸਿੰਘ ਨੂੰ ਪਕੜ ਕੇ ਔਰੰਗਜ਼ੇਬ ਦੇ ਪੇਸ਼ ਕਰੀਏ ਤੇ ਖੁਸ਼ੀਆਂ ਲਈਏ। ਇਹ ਸਾਰਾ ਬੰਨ੍ਹ ਨੂੰ ਇਸੇ ਵਾਸਤੇ ਬੰਨ੍ਹਿਆ ਸੀ, ਦੇਵੀ ਚੰਦ ਵਜ਼ੀਰ ਨੂੰ ਇਸੇ ਲਈ ਭੇਜਿਆ ਸੀ। ਪਰ ਜਦੋਂ ਪਰਤ ਕੇ ਆਇਆ ਤਾਂ ਉਸਨੇ ਰਿਪੋਰਟ ਦਿੱਤੀ ਕੈਸੀ ਕਿ ਜੋ ਹੈ ਗੁਰੂ ਗੋਬਿੰਦ ਸਿੰਘ ਉਹ ਰੱਖਦਾ ਗੁਰੂ ਸਫਾਤ, ਫੇਰ ਕਿਸੇ ਦਾ ਕਦਰ ਕੀ ਜੋ ਉਸ ਵੱਲ ਪਾਵੇ ਝਾਤ। ਉਹ ਗੁਰੂ ਹੈ ਜਿਸ ਨੂੰ ਤੂੰ ਸਰਬ ਕਲਾ ਸਮਰੱਥ ਪਿਆ ਆਖਣਾ ਤੇ ਸਾਨੂੰ ਕੀ ਸਮਝਣਾ? ਉਹਨੇ ਆਖਿਆ ਤੁਹਾਨੂੰ ਕਿ ਸਾਰੇ ਸੰਸਾਰ ਨੂੰ ਮੈਂ ਇੱਕੋ ਜਿਹਾ ਸਮਝਦਾ। ਅਸੀਂ ਬੰਦੇ ਗੰਦੇ ਸਦਾ ਦੇ, ਕਰਦੇ ਅੰਧੇ ਕੰਮ, ਜਨਮ ਮਰਨ ਭਵਾਟੜੀ ਤੇ ਲੈਂਦੇ ਦਮਾ ਦਮ।
ਸਤਿਗੁਰ ਦਾਤਾ ਮੁਕਤ ਦਾ, ਨਾ ਉਹ ਮਰੇ ਨਾ ਜੰਮ, ਫਿਰ ਪਕੜੇ ਕੌਣ ਉਸ ਨੂਰ ਨੂੰ ਆ ਜਿਹਦਾ ਸੁੱਕਾ ਚੰਮ। ਉਹ ਸੁੱਕੀ ਚਮੜੀ ਵਾਲਿਆ, ਤੂੰ ਗੁਰੂ ਗੋਬਿੰਦ ਸਿੰਘ ਨੂੰ ਪਕੜਨ ਦੀਆਂ ਸਲਾਹਾਂ ਪਿਆ ਕਰਨਾ, ਉਹਨੂੰ ਕੋਈ ਜ਼ੋਰ ਨਾਲ ਨਹੀਂ ਪਕੜ ਸਕਦਾ। ਆਪਣੀ ਫੌਜ ਕੀ, ਔਰੰਗਜ਼ੇਬ ਦੀ ਫੌਜ ਲੈ ਲੈ, ਔਰੰਗਜ਼ੇਬ ਦੀ ਫੌਜ ਵੀ ਕੀ, ਸਵਰਗ ਦੀਆਂ ਫੌਜਾਂ ਸਾਰੀਆਂ ਇੰਦਰ ਲੋਕ ਤੋਂ ਲੈ ਲੈ, ਇੰਦਰ ਤੋਂ ਮੰਗ ਕੇ ਤੇ ਕਰ ਲੈ ਚੜ੍ਹਾਈ ਗੁਰੂ ਦੇ ਉੱਤੇ। ਗੁਰੂ ਨਹੀਂ ਪਕੜਿਆ ਜਾਂਦਾ, ਹਾਂ ਪਕੜਿਆ ਜਾਏ ਤਾਂ ਪ੍ਰੇਮ ਨਾਲ ਭਾਵੇਂ ਪਕੜਿਆ ਜਾਏ। ਜਿਨ੍ਹਾਂ ਪਿਆਰ ਕੀਤਾ ਉਹਨਾਂ ਦੀ ਖਾਤਰ ਕੰਜਰੀ ਦੇ ਬੂਹੇ ਤੇ ਸਾਰੀ ਰਾਤ ਪਹਿਰਾ ਦਿੰਦਿਆਂ ਗੁਜ਼ਾਰ ਦੇਵੇ, ਪਰ ਇਹ ਨਾਤਾ ਪਿਆਰ ਦਾ ਹੈ, ਜ਼ੋਰ ਦਾ ਨਹੀਂ। ਗੁਰੂ ਜ਼ੋਰ ਨਾਲ ਕਿਸੇ ਦੇ ਵਸ ਨਹੀਂ ਆਇਆ, ਜਦ ਵੀ ਕਿਸੇ ਦੇ ਵਸ ਆਇਆ ਪਿਆਰ ਨਾਲ ਆਇਆ। ਸਾਚ ਕਹੂੰ ਸੁਨ ਲੇਹੁ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਸੇਵਕ ਕੋ ਨਿਕਟੀ ਹੋਏ ਦਿਖਾਵੇ। ਜਿਸ ਵੇਲੇ ਬੇਨਤੀ ਕੀਤੀ, ਸੱਚ ਸੁਣਾਇਆ ਭਰੀ ਸਭਾ ਵਿੱਚ ਤੇ ਅੱਗ ਲੱਗ ਗਈ। ਭੀਮ ਚੰਦ ਗੁੱਸੇ ਵਿੱਚ ਆ ਗਿਆ, ਆਖਿਆ ਗੁਰੂ ਨਾਲ ਮੁਕਾਬਲਾ ਪਿੱਛੋਂ, ਪਹਿਲਾਂ ਤੇਰੇ ਨਾਲ ਸਮਝ। ਤਾਲੀ ਵਜਾਈ, ਕੋਈ ਹੈ ਹਾਜ਼ਰ? ਆਖਿਆ ਜਲਾਦਾਂ ਨੂੰ ਸੱਦੋ, ਇਹ ਲੂਣ ਮੇਰਾ ਖਾਂਦਾ, ਉਸਤਤ ਗੁਰੂ ਦੀ ਕਰਦਾ, ਤਨਖਾਹ ਮੇਰੇ ਖਜ਼ਾਨੇ ਚੋਂ ਪਾਉਂਦਾ, ਮਹਿਮਾ ਗੁਰੂ ਕੀ ਗਾਉਂਦਾ, ਇਸ ਵਾਸਤੇ ਮਾਰੋ ਇਸ ਵਜ਼ੀਰ ਨੂੰ, ਕੱਲੇ ਨੂੰ ਨਹੀਂ, ਫੜ ਕੇ ਸਣ ਪਰਵਾਰ, ਇਸ ਦਾ ਜਣ ਬੱਚਾ ਘਾਣੀ ਪੀੜ ਦਿਓ। ਮੈਂ ਵੇਖਾਂ ਇਸ ਨੂੰ ਗੁਰੂ ਕਿਵੇਂ ਬਚਾਉਂਦਾ, ਮੈਂ ਵੇਖਾਂ ਕਲਗੀਆਂ ਵਾਲਾ ਇਸ ਦੀ ਕਿਵੇਂ ਰੱਖਿਆ ਕਰਦਾ। ਆਖੇ ਮਾਰੋ ਇਸ ਵਜ਼ੀਰ ਨੂੰ, ਫੜ ਕੇ ਸਣ ਪਰਵਾਰ, ਵਿੱਚ ਕਚਹਿਰੀ ਰਾਜਿਆਂ ਇਸ ਕੀਤਾ ਬੜਾ ਖੁਆਰ। ਮੇਰੀ ਪੱਗ ਲਾਹ ਦਿੱਤੀ ਸੀ, ਮੇਰਾ ਵਜ਼ੀਰ ਤੇ ਮੈਂ ਸਾਰੀ ਸਭਾ ਦਾ ਸ਼ਰੋਮਣੀ, ਤੇ ਇਸ ਨੇ ਮੇਰਾ ਕੋਈ ਲਿਹਾਜ਼ ਨਹੀਂ ਕੀਤਾ। ਸਾਰਿਆਂ ਦੇ ਸਾਹਮਣੇ ਇਸਨੇ ਮੇਰੀ ਪੱਗ ਉਛਾਲੀ ਹੈ, ਜਲਾਦੋ ਇਸ ਨੂੰ, ਪਕੜ ਲਓ, ਇਹਦੇ ਹੱਥ ਪਿਛਲੇ ਪਾਸੇ ਕਰਕੇ ਬੰਨ੍ਹ ਲਓ, ਇਸ ਨੂੰ ਲੈ ਜਾਓ ਸਾਹਮਣੀ ਪਹਾੜੀ ਤੇ, ਸੂਏ ਗਰਮ ਕਰਕੇ ਇਸ ਦੀਆਂ ਅੱਖਾਂ ਵਿੱਚ ਫੇਰ ਦਿਓ, ਕਿਉਂਕਿ ਜਿਨ੍ਹਾਂ ਅੱਖਾਂ ਨਾਲ ਇਹ ਗੁਰੂ ਨੂੰ ਦੇਖਦਾ ਰਿਹਾ, ਇਸ ਦੀਆਂ ਉਹ ਅੱਖਾਂ ਸਾੜ ਦਿਓ।
ਇਸ ਦੀਆਂ ਅੱਖਾਂ ਚੋਂ ਡੇਲੇ ਕੱਢ ਸੁੱਟੋ, ਇਸ ਦੀਆਂ ਅੱਖਾਂ ਨੂੰ ਖੁੱਡਾ ਬਣਾ ਦਿਓ ਔਰ ਇਸ ਦਾ ਜਨ ਬੱਚਾ ਘਾਣੀ ਪੀੜ ਦਿਓ। ਸਭਨਾਂ ਨੇ ਆਖਿਆ, ਬਾਦਸ਼ਾਹ, ਗਲਤੀ ਇਸ ਦੀ ਹੈ, ਬਾਲ ਬੱਚੇ ਦੀ ਨਹੀਂ, ਉਹਨਾਂ ਨੂੰ ਛੱਡੋ, ਇਸੇ ਨੂੰ ਸਜ਼ਾ ਦਿਓ ਔਰ ਸਜ਼ਾ ਵੀ ਐਸੀ ਦਿਓ ਦੁਨੀਆ ਦੇਖੇ, ਮੁੜ ਕਿਸੇ ਨੂੰ ਜੁਰਤ ਨਾ ਪਵੇ ਸਾਡੇ ਸਾਹਮਣੇ ਕਲਗੀਆਂ ਵਾਲੇ ਦੀ ਉਪਮਾ ਕਰਨ ਦੀ। ਤੋ ਜਲਾਦ ਜਿਸ ਵੇਲੇ ਲੈ ਕੇ ਤੁਰੇ, ਸਮਝਾਉਣ ਵਾਲੇ ਬਹੁਤ ਆਏ, ਦੇਵੀ ਚੰਦਾ ਮਾਫੀ ਮੰਗ ਲੈ, ਤੂੰ ਤਾਂ ਬੜਾ ਸਿਆਣਾ ਬਿਆਣਾ ਸੀ, ਮੌਕਾ ਸ਼ਨਾਸ ਸੀ, ਵਕਤ ਵਿਚਾਰ ਕੇ ਗੱਲ ਕਰਨ ਵਾਲਾ ਸੀ, ਅੱਜ ਤੈਨੂੰ ਕੀ ਹੋ ਗਿਆ? ਤੂੰ ਜਾਣਦਾ ਸੀ ਗੁਰੂ ਦੀ ਮਹਿਮਾ ਇਹ ਨਹੀਂ ਸੁਣ ਸਕਦੇ, ਫਿਰ ਤੂੰ ਕਿਉਂ ਕੀਤੀ? ਉਹਨੇ ਆਖਿਆ, ਹੁਣ ਮੈਂ ਗੁਰੂ ਕਾ ਸਿੱਖ ਹਾਂ ਤੇ ਗੁਰੂ ਕੀ ਹਿਦਾਇਤ ਹੈ, ਮਿਥਿਆ ਨਾਹੀ ਰਸਨਾ ਪਰਸ, ਸਿੱਖ ਦੀ ਜ਼ਬਾਨ ਝੂਠ ਨਾਲ ਸਪਰਸ਼ ਨਾ ਕਰੇ, ਸਿੱਖ ਸਦਾ ਸੱਚ ਬੋਲੇ, ਤਾਂ ਮੈਂ ਸੱਚ ਬੋਲਿਆ। ਤੇ ਸੱਚ ਨੂੰ ਆਖਦੇ ਨੇ ਆਂਚ ਹੈ ਹੀ ਨਹੀਂ, ਸੱਚ ਨੂੰ ਕਦੇ ਅੱਗ ਲੱਗੀ ਨਹੀਂ, ਇਸ ਵਾਸਤੇ ਘਬਰਾਓ ਨਹੀਂ, ਮੇਰਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਕਿਵੇਂ ਨਹੀਂ ਕਰ ਸਕਦਾ? ਹੁਕਮ ਲਿਖਿਆ ਗਿਆ, ਜਲਾਦ ਤੈਨੂੰ ਲਈ ਜਾਂਦੇ ਹਨ, ਝਟ ਘੜੀ ਦੀ ਬਾਕੀ ਦੇਰ ਹੈ, ਤੈਨੂੰ ਅੰਨ੍ਹਾ ਕਰਕੇ ਸੁੱਟ ਦੇਣਗੇ, ਤੜਪ ਤੜਪ ਕੇ ਮਰ ਜਾਏਗਾ। ਬਸ ਤੁਸੀਂ ਗੁਰੂ ਨੂੰ ਦੇਖਿਆ ਨਹੀਂ, ਤੁਸੀਂ ਗੁਰੂ ਕਾ ਕਮਾਲ ਤੱਕਿਆ ਨਹੀਂ, ਤੁਹਾਡੇ ਅੰਦਰ ਗੁਰੂ ਦੀ ਸਰਧਾ ਆਈ ਨਹੀਂ, ਇਸ ਵਾਸਤੇ ਤੁਸੀਂ ਸੰਸ਼ਿਆਂ ਵਿੱਚ ਹੋ। ਮੇਰੇ ਮਨ ਨੂੰ ਕੋਈ ਸੰਸਾ ਨਹੀਂ। ਅਵਲ ਤੇ ਗੁਰੂ ਮੇਰੀ ਰੱਖਿਆ ਕਰੇਗਾ, ਪਰ ਜੇ ਉਸਦੇ ਭਾਣੇ ਵਿੱਚ ਮੇਰੀ ਇਸੇ ਤਰ੍ਹਾਂ ਲਿਖੀ ਹੈ ਕਿ ਮੇਰੀਆਂ ਅੱਖਾਂ ਕੱਢੀਆਂ ਜਾਣ ਔਰ ਮੈਂ ਤੜਪ ਤੜਪ ਕੇ ਮਰ ਜਾਵਾਂ, ਤਾਂ ਗੁਰੂ ਤੋਂ ਸਦਕੇ। ਜੋਬਨ ਜਾਂਦੇ ਨਾ ਡਰਾਂ, ਜੇ ਸਹੁ ਪ੍ਰੀਤ ਨਾ ਜਾਏ, ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਜਲਾਦ ਲੈ ਗਏ ਪਹਾੜੀ ਤੇ, ਅੱਗ ਵਾਲੀ ਸੂਏ ਤਪਾ ਰਹੇ ਹਨ। ਦੇਵੀ ਚੰਦ ਬੈਠਾ ਧਿਆਨ ਮਗਨ, ਹੇ ਨਿਰੰਕਾਰ ਤੂੰ ਸਦਾ ਸਲਾਮਤ ਹੈ, ਮੈਂ ਤੈਥੋਂ ਸਦਕੇ, ਮੈਂ ਤੈਥੋਂ ਬਲਿਹਾਰ। ਇੱਧਰ ਸੂਏ ਤਪ ਗਏ ਤੇ ਜਲਾਦ ਵੀ ਰੁੰਨੇ, ਦੇਵੀ ਚੰਦ ਅਸੀਂ ਤੇਰੇ ਨਿਮਕ ਖੁਆਰ, ਅਸੀਂ ਤੇਰਾ ਲੂਣ ਖਾਧਾ, ਕਦੇ ਤੇਰੇ ਇਸ਼ਾਰਿਆਂ ਤੇ ਨੱਚਦੇ ਸਾਂ, ਤੇਰੇ ਹੁਕਮ ਤੇ ਚੱਲਦੇ ਸਾਂ, ਪਰ ਅੱਜ ਕਿੱਡੀ ਕਠਨ ਡਿਊਟੀ ਸਾਡੇ ਜ਼ਿੰਮੇ ਲੱਗੀ ਕਿ ਅਸਾਂ ਤੇਰੇ ਉੱਤੇ ਵਾਰ ਕਰ ਰਹੇ। ਸਾਡਾ ਮਨ ਆਖਦਾ ਤੂੰ ਸੱਚਾ ਹੈ, ਤੇਰੇ ਵਰਗਾ ਦਾਨਾ ਇਸ ਰਿਆਸਤ ਵਿੱਚ ਕੋਈ ਨਹੀਂ, ਪਰ ਕੀ ਕਰੀਏ, ਮਜਬੂਰ ਹਾਂ। ਰਾਜਾ ਬੜਾ ਜ਼ਾਲਿਮ ਹੈ, ਡਾਢਾ ਹੈ, ਜੇ ਉਸ ਦਾ ਹੁਕਮ ਨਾ ਬਜਾਇਆ ਪਤਾ ਨਹੀਂ ਸਾਡੇ ਤੇ ਕਿਆ ਬੀਤੇ। ਤੇਰਾ ਤਾਂ ਮਨ ਬੜਾ ਪੱਕਾ ਹੈ, ਪਰ ਅਸੀਂ ਏਡੇ ਮਨ ਦੇ ਪੱਕੇ ਨਹੀਂ, ਅਸੀਂ ਮਨ ਦੇ ਕੱਚੇ ਹਾਂ। ਤੂੰ ਦੁੱਖ ਨੂੰ ਕੁਛ ਨਹੀਂ ਪਿਆ ਮਹਿਸੂਸ ਕਰਦਾ, ਅਸੀਂ ਦੁੱਖਾਂ ਤੋਂ ਡਰਦੇ ਹਾਂ। ਇਸ ਵਾਸਤੇ ਅਤ ਮਜਬੂਰੀ ਹੈ, ਕਿਆ ਕਰੀਏ। ਦੇਵੀ ਚੰਦ ਨੇ ਆਖਿਆ, ਜਲਾਦੋ ਗਮ ਨਾ ਕਰ, ਤੁਸੀਂ ਆਪਣੇ ਮਾਲਕ ਦਾ ਹੁਕਮ ਬਜਾਓ, ਮੈਂ ਆਪਣੇ ਮਾਲਕ ਦੀ ਆਗਿਆ ਵਿੱਚ ਸੁੱਖ ਮੰਨ ਰਿਹਾ। ਮੇਰੇ ਮਾਲਕ ਦੀ ਆਗਿਆ ਇਸੇ ਤਰ੍ਹਾਂ ਹੈ ਕਿ ਮੇਰੀਆਂ ਅੱਖਾਂ ਵਿੱਚ ਸੂਏ ਤਪਾ ਕੇ ਦਿੱਤੇ ਜਾਵਣ ਔਰ ਮੈਨੂੰ ਅੰਨਾ ਕੀਤਾ ਜਾਏ, ਤਾਂ ਮੈਂ ਆਪਣੇ ਮਾਲਕ ਦੇ ਹੁਕਮ ਤੇ ਫੁੱਲ ਚੜਾ ਰਿਹਾ, ਇਸੇ ਗੱਲ ਵਿੱਚ ਸੁੱਖ ਮਨਾ ਰਿਹਾ। ਮੇਰੀ ਮਰਜ਼ੀ ਕਦੇ ਨਾ ਹੋਵੇ, ਜਦ ਵੀ ਹੋਵੇ ਮੇਰੇ ਮਾਲਕ ਦੀ ਮਰਜ਼ੀ। ਮਜਬੂਰੀ ਵਿੱਚ ਜਲਾਦਾਂ ਨੇ ਸੂਏ ਚੁੱਕੇ, ਅੱਗ ਚੋਂ ਕੱਢੇ ਲਾਲ ਕੀਤੇ ਹੋਏ ਤੇ ਫਿਰ ਦੇਵੀ ਚੰਦ ਦੀਆਂ ਅੱਖਾਂ ਵਿੱਚ ਫੇਰ ਦਿੱਤੇ। ਪਰ ਸਾਧ ਸੰਗਤ, ਦੇਵੀ ਚੰਦ ਨੂੰ ਪ੍ਰਤੀਤ ਹੀ ਨਹੀਂ ਹੋਏ। ਇੰਜ ਜਿਵੇਂ ਕੋਈ ਸੁਰਮੇ ਦੀ ਸਲਾਈ ਭਰ ਕੇ ਆਪਣੀ ਅੱਖ ਵਿੱਚ ਪਾਉਂਦਾ ਹੈ, ਮਹਿਸੂਸ ਨਹੀਂ ਹੁੰਦਾ। ਇੰਜ ਜਾਪਿਆ ਜਿਵੇਂ ਦੋ ਸਲਾਈਆਂ ਸ਼ਾਇਦ ਸੁਰਮੇ ਦੀਆਂ ਸਨ, ਅੱਖਾਂ ਵਿੱਚ ਫਿਰ ਗਈਆਂ ਹਨ। ਹੋਰ ਕੁਛ ਨਹੀਂ ਹੋਇਆ, ਨਾ ਪੀੜਾ ਹੋਈ ਹੈ, ਨਾ ਖੂਨ ਨਿਕਲਿਆ ਹੈ। ਜੱਲਾਦ ਤਾਂ ਚਲੇ ਗਏ। ਕੱਲ ਤੱਕ ਤੜਪ ਕੇ ਜਿਸ ਵੇਲੇ ਠੰਡਾ ਹੋ ਜਾਏਗਾ, ਰਾਜੇ ਦਾ ਹੁਕਮ ਹੈ ਇਸ ਦੀ ਲਾਸ਼ ਚੁੱਕ ਕੇ ਲਿਆਓ ਤੇ ਸ਼ਹਿਰ ਦੇ ਦਰਵਾਜ਼ੇ ਨਾਲ ਲਟਕਾਓ, ਉੱਤੇ ਲਿਖੋ ਇਹ ਦੇਵੀ ਚੰਦ ਵਜ਼ੀਰ ਦੀ ਲਾਸ਼ ਹੈ, ਰਾਜੇ ਦੀ ਹੁਕਮ ਅਦੂਲੀ ਦਾ ਇਸਨੇ ਫਲ ਪਾਇਆ ਹੈ, ਤਾਂ ਕਿ ਦੁਨੀਆ ਨੂੰ ਇਬਰਤ ਹੋਵੇ, ਕੋਈ ਹੋਰ ਹੁਕਮ ਅਦੂਲੀ ਨਾ ਕਰੇ। ਜੱਲਾਦ ਤਾਂ ਗਏ। ਹੁਣ ਰਾਤ ਦਾ ਵੇਲਾ, ਦੇਵੀ ਚੰਦ ਦੀ ਸਮਾਧ ਲੱਗੀ ਹੈ, ਅੱਖਾਂ ਵਿੱਚੋਂ ਕੋਈ ਟੇਪਾ ਜਲ ਦਾ ਕਿਰਦਾ ਹੈ। ਅੰਮ੍ਰਿਤ ਵੇਲਾ ਹੋਇਆ, ਨਿਯਮ ਅਨੁਸਾਰ ਅੱਖ ਖੁੱਲੀ। ਆਦਤ ਹੈ ਕਈਆਂ ਦੀ, ਅੱਖ ਖੁੱਲਦਿਆਂ ਅੱਖਾਂ ਮਲਣੀਆਂ। ਦੋਵੇਂ ਹੱਥ ਚੁੱਕੇ ਤੇ ਜਿਸ ਵੇਲੇ ਅੱਖਾਂ ਮਲੀਆਂ ਤੇ ਖੋਲੀਆਂ ਤੇ ਨਾਲ ਹੀ ਚੇਤਾ ਆ ਗਿਆ, ਇਹ ਤਾਂ ਉਹੀ ਅੱਖਾਂ ਹਨ ਜਿਨ੍ਹਾਂ ਵਿੱਚ ਰਾਤੀ ਸੂਏ ਤਪਾ ਕੇ ਦਿੱਤੇ ਸਨ, ਤੇ ਮੇਰੀਆਂ ਅੱਖਾਂ ਤਾਂ ਨੌ ਬਰ ਨੌ ਹਨ, ਕੋਈ ਜ਼ਖਮ ਨਹੀਂ, ਕੋਈ ਤਕਲੀਫ ਨਹੀਂ, ਕੁਛ ਨਹੀਂ।
ਇਹ ਕੀ ਕੌਤਕ ਹੈ? ਜਲਾਦਾਂ ਨੂੰ ਰਹਿਮ ਆ ਗਿਆ ਜਾਂ ਪਾਤਸ਼ਾਹ ਕੋਈ ਤੂੰ ਕਲਾ ਵਰਤਾਈ ਹੈ? ਆਖਿਆ ਨਹੀਂ, ਜਲਾਦਾਂ ਤਾਂ ਅੱਖਾਂ ਵਿੱਚ ਸੂਏ ਫੇਰੇ ਸਨ, ਇਹ ਤਾਂ ਕੋਈ ਤੇਰੀ ਕਲਾ ਹੈ। ਹੁਣ ਫਿਰ ਕਿੱਧਰ ਜਾਵਾਂ? ਰਾਜੇ ਵੱਲ ਦੱਸਾਂ ਜਾ ਕੇ, ਰਾਜਾ ਜਿਸ ਦੀਆਂ ਤੂੰ ਅੱਖਾਂ ਲਈਆਂ ਸਨ, ਉਹਨੂੰ ਗੁਰੂ ਨੇ ਅੱਖਾਂ ਮੁੜ ਬਖਸ਼ ਦਿੱਤੀਆਂ। ਆਖਿਆ ਨਹੀਂ, ਇਹ ਪਾਪੀ ਹੈ, ਇਸ ਦੇ ਮੱਥੇ ਨਾ ਲੱਗਾ, ਹੁਣ ਜਾਵਾਂ ਸਿੱਧਾ ਆਨੰਦਪੁਰ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ। ਇਸ ਪਾਪੀ ਬਾਣੇ ਤਾਂ ਮੈਂ ਮਰ ਚੁੱਕਾ ਹਾਂ, ਪਰ ਸ਼ੁਕਰ ਹੈ ਇਸ ਦੇ ਰਾਜ ਵਿੱਚ ਮਰਾਂ ਤੇ ਆਨੰਦਪੁਰ ਵਿੱਚ ਜਾ ਕੇ ਜੀਵਾਂ, ਉੱਥੇ ਫਿਰ ਜਨਮ ਲਵਾਂ। ਸਤਿਗੁਰ ਕੇ ਗ੍ਰਹਿ ਜਨਮੇ ਗਮਨ ਮਿਟਾਇਆ। ਜੋ ਗੁਰੂ ਦੇ ਘਰ ਆਣ ਕੇ ਜਨਮਿਆ ਉਸ ਦਾ ਗਮਨ ਮਿਟ ਗਿਆ, ਉਸ ਦਾ ਮੁੜ ਜੰਮਨ ਮਰਨ ਨਾ ਹੋਇਆ। ਗੁਰੂ ਦੇ ਗ੍ਰਹਿ ਜੋ ਜਨਮਿਆ, ਜੋ ਗੁਰੂ ਕੇ ਦਰ ਆ ਗਿਆ, ਜਿਸ ਦੀ ਗੁਰੂ ਤੇ ਸਰਦਾ ਬਣ ਗਈ। ਜਿਨ ਸਰਦਾ RAM ਨਾਮ ਲਾਗੀ, ਤਿਨ ਦੂਜੇ ਚਿੱਤ ਨਾ ਲਾਇਆ ਰਾਮ। ਹੁਣ ਇਹ ਚਿੱਤ ਕਿਸੇ ਹੋਰ ਪਾਸੇ ਨਾ ਜਾਵੇ, ਇਹ ਜਾਵੇ ਗੁਰੂ ਕੇ ਚਰਨਾਂ ਵੱਲ। ਤੋ ਦੇਵੀ ਚੰਦ ਪਹਾੜੀ ਤੋਂ ਉਤਰਿਆ ਤੇ ਆਇਆ ਅਨੰਦਪੁਰ ਸਾਹਿਬ। ਸੋਚਿਆ ਦੀਵਾਨ ਦਾ ਤਾਂ ਹੁਣ ਭੋਗ ਪੈ ਚੁੱਕਾ ਹੁਣ, ਹੁਣ ਤੇ ਸਾਹਿਬ ਆਪਣੇ ਆਸਣ ਤੇ ਹੋਣਗੇ, ਆਪਣੇ ਸਥਾਨ ਤੇ, ਜਿੱਥੇ ਕੋਈ ਸੰਗਤ ਆਉਂਦੀ ਹੈ ਤੇ ਦਰਬਾਨ ਨੂੰ ਬੇਨਤੀ ਕਰਕੇ ਅੰਦਰ ਜਾਂਦੀ ਹੈ, ਮੱਥਾ ਟੇਕਦੀ ਹੈ। ਜਾਂ ਪਹੁੰਚਿਆ, ਦਰਬਾਨ ਬੂਹੇ ਤੇ ਖਲੋਤਾ ਹੈ, ਗੁਰੂ ਕਾ ਸਿੱਖ। ਦੇਵੀ ਚੰਦ ਨੇ ਆਖਿਆ, ਬਈ ਮੇਰੀ ਕਰ ਬੇਨਤੀ, ਮੈਂ ਦੂਰੋਂ ਆਇਆ ਦਰਸ਼ਨ ਕਰਨ ਵਾਸਤੇ। ਦਰਬਾਨ ਨੇ ਮੂੰਹ ਤੇ ਉਂਗਲ ਰੱਖੀ, ਹੌਲੀ ਬੋਲ, ਚੁੱਪ। ਕਿਉਂ? ਆਖਿਆ ਗੁਰੂ ਕਾ ਹੁਕਮ ਹੈ, ਕੋਈ ਅੰਦਰ ਨਾ ਆਵੇ। ਅੱਜ ਅਨੋਖਾ ਹੁਕਮ ਕਿਉਂ? ਇਹ ਬੂਹਾ ਤਾਂ ਕਦੀ ਕਿਸੇ ਵਾਸਤੇ ਬੰਦ ਨਹੀਂ ਹੋਇਆ, ਅੱਜ ਕਿਉਂ ਬੰਦ ਹੈ? ਉਹਨੇ ਆਖਿਆ ਤੈਨੂੰ ਪਤਾ ਨਹੀਂ, ਰਾਤ ਨੂੰ ਸੋਦਰ ਦੇ ਪਾਠ ਵਿੱਚ ਹਜ਼ੂਰ ਬੈਠੇ ਸਨ, ਕੀਰਤਨ ਹੋ ਰਿਹਾ ਸੀ, ਪਰ ਕੁਛ ਕੁਛ ਬੇਚੈਨੀ। ਜਾਂ ਉੱਠੇ, ਕੀਰਤਨ ਸਵੇਰੇ ਦਾ ਪਾਠ ਹੋਇਆ ਤੇ ਆਏ ਆਪਣੇ ਆਸਣ ਤੇ, ਬਿਰਾਜਣ ਹੀ ਲੱਗੇ ਸਨ ਕਿ ਮੇਰੇ ਸਾਹਿਬ ਦੇ ਚਰਨਾਂ ਚੋਂ ਖੂਨ ਦੇ ਫੁਆਰੇ ਛੁੱਟ ਪਏ। ਕਿਸੇ ਨੂੰ ਸਮਝ ਨਹੀਂ ਆਈ ਕੌਤਕ ਕਿਆ ਹੈ। ਚਰਨਾਂ ਤੇ ਪੱਟੀਆਂ ਬੱਧੀਆਂ ਹੋਈਆਂ ਹਨ, ਆਪਣੇ ਆਸਣ ਤੇ ਬਿਰਾਜ ਰਹੇ ਹਨ, ਹੁਕਮ ਹੈ ਕੋਈ ਵੀ ਆਵੇ ਬੂਹਾ ਨਾ ਖੋਲਣ। ਆਖਿਆ ਮੈਂ ਤਾਂ ਦੂਰੋਂ ਆਇਆ ਹਾਂ ਔਰ ਤੇਰੀ ਗੱਲ ਸੁਣ ਕੇ ਹੁਣ ਤੇ ਮੈਂ ਰਹਿ ਹੀ ਨਹੀਂ ਸਕਦਾ, ਛੇਤੀ ਕਰ ਬੂਹਾ ਖੋਲ ਔਰ ਮੈਨੂੰ ਦਰਸ਼ਨ ਕਰਾ, ਮੈਂ ਵੇਖਾਂ ਮੇਰੇ ਪਾਤਸ਼ਾਹ ਦੇ ਚਰਨਾਂ ਨੂੰ ਕੀ ਖੇਚਲ ਹੋ ਗਈ ਹੈ।
ਜੇ ਹੁਕਮ ਨਹੀਂ ਤਾਂ ਜਾ ਮੇਰੀ ਵੱਲੋਂ ਬੇਨਤੀ ਕਰ, ਆਖ ਦੇਵੀ ਚੰਦ ਆਇਆ। ਦਰਬਾਨ ਗਿਆ, ਜਾ ਕੇ ਬੇਨਤੀ ਕੀਤੀ ਉਸ ਗਰੀਬ ਨਵਾਜ, ਕੋਈ ਦੇਵੀ ਚੰਦ ਹੈ? ਕਦੇ ਰਾਜੇ ਦਾ ਆਖਦਾ ਮੈਂ ਵਜ਼ੀਰ ਹੁੰਦਾ ਸਾਂ, ਪਰ ਤੇਰਾ ਸਿੱਖ ਬਣਿਆ ਤੇ ਵਜ਼ੀਰੀ ਲਤਾੜ ਛੱਡੀ, ਮੁੜ ਵਜ਼ੀਰ ਬਣਨ ਦੀ ਇੱਛਾ ਹੀ ਨਾ ਰਹੀ। ਇਹ ਅੰਦਰ ਇੱਛਾ ਦੁਨੀਆ ਦੀਆਂ ਤਦ ਤੱਕ ਰਹਿੰਦੀਆਂ ਹਨ ਜਿੰਨਾ ਚਿਰ ਤੇਰੇ ਪਿਆਰ ਦਾ ਕੋਈ ਅੰਦਰ ਕਿਣਕਾ ਨਹੀਂ ਆਉਂਦਾ। ਜਿਨ੍ਹਾਂ ਦੇ ਅੰਦਰ ਤੇਰੇ ਪਿਆਰ ਦਾ ਕੋਈ ਕਿਣਕਾ ਵਸ ਜਾਂਦਾ ਹੈ, ਦੁਨੀਆ ਦੀਆਂ ਵਡਿਆਈਆਂ ਉਸ ਦੀਆਂ ਅੱਖਾਂ ਦੇ ਸਾਹਮਣੇ ਮਿੱਟੀ ਦੀ ਮੁੱਠ ਹੋ ਜਾਂਦੀਆਂ। ਪਾਤਸ਼ਾਹ, ਦੇਵੀ ਚੰਦ ਬੂਹੇ ਤੇ ਖੜੋਤਾ ਹੈ, ਅੰਦਰ ਆਵਣ ਦੀ ਆਗਿਆ ਮੰਗਦਾ ਹੈ। ਹਜ਼ੂਰ ਨੇ ਆਖਿਆ ਮੈਂ ਉਸੇ ਨੂੰ ਹੀ ਪਿਆ ਉਡੀਕਦਾ, ਬੁਲਾ ਲੈ ਅੰਦਰ। ਬੂਹਾ ਖੁੱਲਿਆ, ਦੇਵੀ ਚੰਦ ਆਇਆ, ਦੂਰੋਂ ਵੇਖ ਉਸ ਚਰਨਾਂ ਤੇ ਪੱਟੀਆਂ ਬੱਝੀਆਂ, ਭੱਜ ਕੇ ਆਇਆ, ਧਾ ਕੇ ਚਰਨਾਂ ਨੂੰ ਲਿਪਟ ਗਿਆ, ਚੇਤਾ ਹੀ ਨਾ ਰਿਹਾ ਚਰਨਾਂ ਨੂੰ ਖੇਚਲ ਹੈ। ਤੇ ਮੇਰੇ ਸਾਹਿਬ ਨੇ ਵੀ ਚਰਨ ਪਿਛਾਂ ਨਾ ਕੀਤੇ। ਜੋ ਚਰਨਾਂ ਤੇ ਆਣ ਕੇ ਸਿਰ ਧਰਿਆ ਤੇ ਰੁੰਨਾ, ਅੱਖਾਂ ਦੇ ਪਾਣੀ ਨਾਲ ਚਰਨ ਧੋਤੇ ਉਸ। ਤੇ ਫਿਰ ਜਿਸ ਵੇਲੇ ਸੁਰਤ ਆਈ ਤਾਂ ਹੱਥ ਜੋੜ ਖੜੋਤਾ, ਗਰੀਬ ਨਵਾਜ਼ ਇਹ ਚਰਨਾਂ ਨੂੰ ਕੀ ਹੋਇਆ? ਆ ਥੋੜੇ ਦਿਨ ਹੋਏ ਮੈਂ ਗਿਆ, ਚਰਨ ਠੀਕ ਸਨ, ਕੋਈ ਖੇਚਲ ਨਹੀਂ ਸੀ। ਪਾਤਸ਼ਾਹ ਇਹ ਅਚਾਨਚੱਕ ਇਹ ਕਿਸ ਦੀ ਪੀੜਾ ਲੈ ਲਈ ਜੀ ਆਪਣੇ ਚਰਨਾਂ ਤੇ? ਹਜ਼ੂਰ ਨੇ ਆਖਿਆ ਦੇਵੀ ਚੰਦਾ, ਇਹ ਪੀੜ ਦੇਣ ਵਾਲਾ ਵੀ ਤੂੰ ਤੇ ਫਿਰ ਪੁੱਛੇ ਵੀ ਤੂੰ। ਪਾਤਸ਼ਾਹ ਮੈਂ ਪੀੜਾ ਦੇਣ ਵਾਲਾ, ਮੇਰਾ ਹਿਰਦਾ ਜਲ ਜਾਏ ਜੇ ਮੇਰੇ ਹਿਰਦੇ ਵਿੱਚ ਕਦੇ ਤੇਰੇ ਚਰਨਾਂ ਨੂੰ ਪੀੜਾ ਦੇਣ ਦਾ ਖਿਆਲ ਵੀ ਆਵੇ। ਪਾਤਸ਼ਾਹ ਰਾਜ਼ ਨਾ ਖੋਲੋਗੇ, ਇਹ ਗੁੰਡੀ ਨਾ ਖੋਲੋਗੇ? ਕਿਉਂ ਨਹੀਂ ਦੇਵੀ ਚੰਦਾ, ਤੇਰੇ ਅੱਗੇ ਨਾ ਖੋਲਾਂਗਾ ਤਾਂ ਫਿਰ ਕਿਹਦੇ ਅੱਗੇ ਖੋਲਾਂਗਾ? ਬਿਠਾ ਲਿਆ ਤੇ ਪਿਆਰ ਨਜ਼ਰ ਨਾਲ ਤੱਕਿਆ। ਸਿੱਖ ਤਾਂ ਸਾਰੇ ਹੀ ਹਨ, ਇਸ ਪਿਆਰ ਦੀ ਨਜ਼ਰ ਦਾ ਕੌਣ ਹੱਕਦਾਰ ਹੈ? ਜਿਸ ਅੰਦਰ ਸਿਦਕ ਹੈ, ਜਿਸ ਅੰਦਰ ਭਰੋਸਾ ਹੈ। ਅੱਜ ਗੁਰਪੁਰਬ ਮਨਾ ਰਹੀ ਹੈ ਸੰਗਤ ਥਾਂ ਥਾਂ ਤੇ, ਪਰ ਤੇਰੀ ਸੰਗਤ ਜੋ ਤੈਨੂੰ ਪਿਆਰੀ ਹੈ, ਰੱਖ ਸੰਗਤ ਤੁਮ ਜੋ ਪਿਆਰੀ, ਉਹ ਪਿਆਰੀ ਸੰਗਤ ਉਹ ਹੈ ਜੋ ਸਿਦਕ ਨਾਲ ਤੇ ਭਰੋਸੇ ਨਾਲ ਭਾਵਨਾ ਨਾਲ ਗੁਰਪੁਰਬ ਮਨਾ ਰਹੀ ਹੈ। ਜਿਵੇਂ ਭਾਈ ਸਾਹਿਬ ਆਖਦੇ ਨੇ, ਭਾਵ ਭਗਤ ਗੁਰਪੁਰਬ ਕਰਨ ਦੇ, ਕੁਰਬਾਨੀ ਤਿੰਨਾ ਗੁਰਸਿੱਖ। ਜੋ ਜੋ ਕੁਛ ਵੀ ਕਰਦੇ ਹਨ ਉਹ ਭਾਵਨਾ ਸਹਿਤ ਕਰਦੇ, ਭਾਵੇਂ ਤਿਲ ਫੁੱਲ ਅਰਪਣ ਕਰਦੇ ਹਨ, ਭਾਵੇਂ ਲੰਗਰ ਵਿੱਚ ਇੱਕ ਚੁਟਕੀ ਆਟੇ ਦੀ ਲਿਆ ਕੇ ਪਾਉਂਦੇ ਹਨ। ਗੁਰੂ ਬਾਹਰਲੇ ਪਦਾਰਥ ਨਹੀਂ ਤੱਕਦਾ, ਉਹ ਤਾਂ ਹਿਰਦੇ ਦੀ ਭਾਵਨਾ ਵੇਖਦਾ। ਭਾਵਨਾ ਜਿੱਡੀ ਵਿਸ਼ਾਲ ਹੋਵੇਗੀ, ਬਾਗ ਉੱਡਾ ਹੀ ਵੱਡਾ ਲੱਗੇਗਾ। ਤੇ ਜੇ ਭਾਵਨਾ ਕੋਈ ਨਾ ਹੋਵੇ ਤੇ ਭਾਵੇਂ ਪਦਾਰਥਾਂ ਦਾ ਲਿਆ ਕੇ ਢੇਰ ਲਾ ਦੇਵੇ, ਉਹ ਖਾਲੀ ਜਾਂਦਾ।
ਇਹ ਝੋਲੀ ਉਸੇ ਦੀ ਭਰਦੀ ਹੈ ਜਿਸ ਨੇ ਭਾਵਨਾ ਦੀ ਝੋਲੀ ਵਿਛਾਈ ਹੋਵੇ, ਸਿਦਕ ਦੀ ਝੋਲੀ ਵਿਛਾਈ ਹੋਵੇ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਤੱਕਿਆ ਦੇਵੀ ਚੰਦ ਵੱਲ ਪਿਆਰ ਨਜ਼ਰ ਨਾਲ ਤੇ ਆਖਿਆ, ਬੇਟਾ ਯਾਦ ਕਰ, ਉਸ ਵੇਲੇ ਤੇਰਾ ਧਿਆਨ ਕਿੱਥੇ ਸੀ? ਪਾਤਸ਼ਾਹ ਤੇਰਿਆਂ ਚਰਨਾਂ ਵਿੱਚ। ਸਾਹਿਬ ਨੇ ਆਖਿਆ, ਫਿਰ ਮੇਰੇ ਚਰਨ ਉਸ ਵੇਲੇ ਤੇਰੀਆਂ ਅੱਖਾਂ ਦੇ ਅੱਗੇ ਸਨ। ਜਿਸ ਵੇਲੇ ਉਹਨਾਂ ਨੇ ਸੂਹੇ ਲਾਏ ਤਾਂ ਦੇਵੀ ਚੰਦਾ ਕੋਈ ਤੈਨੂੰ ਪੀੜ ਹੋਈ? ਅਖੇ ਨਹੀਂ। ਕੋਈ ਜ਼ਖਮ ਹੋਇਆ? ਨਹੀਂ। ਕੋਈ ਖੂਨ ਦਾ ਟੇਪਾ ਨਿਕਲਿਆ? ਅਖੇ ਕੋਈ ਨਾ। ਫਿਰ ਕਿਵੇਂ ਨਿਕਲਦਾ, ਕਿਵੇਂ ਪੀੜ ਹੁੰਦੀ ਤੈਨੂੰ, ਕਿਵੇਂ ਤੈਨੂੰ ਕੋਈ ਜ਼ਖਮ ਲੱਗਦਾ? ਅੱਖਾਂ ਦੇ ਅੱਗੇ ਸਨ ਮੇਰੇ ਚਰਨ, ਉਹ ਸੂਹੇ ਮੈਂ ਆਪਣੇ ਚਰਨਾਂ ਵਿੱਚ ਲੈ ਲਏ। ਜਿਸ ਵੇਲੇ ਉਹਨਾਂ ਨੇ ਸੂਹੇ ਲਾਏ ਤੇ ਲੱਗੇ ਚਰਨਾਂ ਵਿੱਚ, ਤੇ ਫਿਰ ਇਹ ਖੂਨ ਦੀਆਂ ਧਾਰਾਂ ਵਗੀਆਂ। ਕਿਸੇ ਨੂੰ ਪਤਾ ਨਹੀਂ ਇਸ ਰਾਜ਼ ਦਾ, ਇਹ ਰਾਜ਼ ਹੁਣ ਤਾਈਂ ਖੁੱਲਿਆ ਹੀ ਨਹੀਂ। ਹੁਣ ਤੂੰ ਆਪ ਖੋਲ, ਸੱਦ ਲੈ ਸੰਗਤ ਸਾਰੀ। ਸਾਧ ਸੰਗਤ ਬੋਲੋ ਸ੍ਰੀ ਵਾਹਿਗੁਰੂ। ਪਰ ਪਾਤਸ਼ਾਹ ਤੇਰੇ ਚਰਨਾਂ ਤੇ ਜ਼ਖਮ, ਸੂਇਆਂ ਦੇ ਜ਼ਖਮ ਔਰ ਮੇਰੀ ਖਾਤਰ ਨਹੀਂ। ਦੇਵੀ ਚੰਦਾ ਹੁਣ ਚਰਨ ਠੀਕ ਹਨ। ਆ ਤੂੰ ਆਣ ਕੇ ਅੱਖਾਂ ਦੇ ਪਾਣੀ ਨਾਲ ਜਿਸ ਵੇਲੇ ਚਰਨ ਧੋਤੇ ਹਨ, ਕੋਈ ਜ਼ਖਮ ਨਹੀਂ ਰਿਹਾ। ਖੋਲ ਦੇ ਪੱਟੀਆਂ, ਪੱਟੀਆਂ ਖੋਲੀਆਂ, ਚਰਨ ਨਵੇਂ ਨਿਰੋਏ। ਤਾਂ ਦੇਵੀ ਚੰਦ ਖੋਲ ਕੇ ਬੂਹਾ ਸੰਗਤ ਨੂੰ ਦਿੱਤੀ ਆਵਾਜ਼, ਸਭ ਕੋਈ ਭੱਜ ਕੇ ਆਇਆ। ਤਾਂ ਦੇਵੀ ਚੰਦ ਚਰਨਾਂ ਦੇ ਪਿਆਰ ਵਿੱਚ ਕਿਵੇਂ ਝੂਮ ਝੂਮ ਪਿਆ ਗਾਉਂਦਾ ਹੈ। ਨਿਕਟੀ ਹੋਏ ਦਿਖਾ ਸੇਵਕ ਕੋ, ਹੋਏ ਦਿਖਾਵੇ ਸੇਵਕ ਕੋ, ਨਿਕਟੀ ਹੋਏ ਦਿਖਾਵੇ। ਦਿਖਾਵੇ ਸੇਵਕ ਕੋ, ਨਿਕਟੀ ਹੋਏ ਦਿਖਾਵੇ। ਸਾਧ ਸੰਗਤ, ਤੁਸੀਂ ਜਿਸ ਸੋਹਣੇ ਪਾਤਸ਼ਾਹ ਦਾ ਗੁਰਪੁਰਬ ਮਨਾ ਰਹੇ ਹੋ, ਤਾਂ ਹੁਣ ਕੀਰਤਨ ਸਮਾਪਤੀ, ਭੁੱਲਾਂ ਚੁੱਕਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।